ਕੁਰੇਰਾ ਸਭ ਤੋਂ ਪਹਿਲਾਂ ਤਾਂ ਜਿੱਥੇ ਮੈਂ ਭਾਈ ਬਲਵੰਤ ਸਿੰਘ ਜੀ ਰਾਜਵਾਨਾ ਸਾਹਿਬ ਨਾਲ ਉਹਨਾਂ ਦੇ ਵੱਡੇ ਭਾਈ ਸਾਹਿਬ ਸਾ ਕੁਲਵੰਤ ਸਿੰਘ ਜੀ ਦਾ ਦੁਖਦਾਈ ਅਚਨਚੇਤ ਇਸ ਪਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਣਾ ਜਿੱਥੇ ਸਮੁੱਚੇ ਪਰਿਵਾਰ ਨਾਲ ਮੈਂ ਦੁੱਖ ਸਾਂਝਾ ਕਰਦਾ ਅਤੇ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਹਿਰਨਾ ਕਮਲਾ ਚ ਵਾਸ ਬਖਸ਼ਣ ਤੇ ਪਿਛੇ ਪਰਿਵਾਰ ਸਾਥ ਸੰਬੰਧੀਆਂ ਰਿਸ਼ਤੇਦਾਰਾਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰ। ਪੰਥ ਦਾ ਕੌਮ ਦਾ ਸੱਚਾ ਸਿਪਾਈ ਅਨਮੋਲ ਹੀਰਾ ਬੱਬਰ ਸ਼ੇਰ ਜਰਨੈਲ ਮੈਂ ਇਨਾ ਬੰਦੀ ਸਿੰਘਾਂ ਚੋਂ ਭਾਈ ਬਲਵੰਤ ਸਿੰਘ ਤੇ ਸਾਰੇ ਬੰਦੀ ਸਿੰਘਾਂ ਨੂੰ ਸਮਝੇ ਇਹਨਾਂ ਸਾਰਿਆਂ ਨੇ ਦੇਖੋ ਇਸ ਗੱਲ ਨੂੰ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਔਰ ਕੌਮ ਨੂੰ ਦੇਸ਼ ਦੁਨੀਆ 'ਚ ਬੈਠੇ ਗੁਰੂ ਦੇ ਸਿੱਖਾਂ ਨੂੰ ਪੰਜਾਬੀਆਂ ਨੂੰ ਇਸ ਗੱਲ ਦੀ ਕਦਰ ਪਾਉਣੀ ਚਾਹੀਦੀ ਔਰ ਇਸ ਗੱਲ ਨੂੰ ਯਾਦ ਰੱਖਣਾ ਚਾਹੀਦਾ ਕਿ ਇਹ ਜਿੰਨੇ ਬੰਦੀ ਸਿੰਘ ਨੇ ਇਹਨਾਂ ਦੀ ਕੋਈ ਪਰਿਵਾਰਿਕ ਲੜਾਈ ਨਹੀਂ ਸੀਗੀ ਇਹ ਕਿਸੇ ਨੂੰ ਥਾਣੇ 'ਚੋਂ ਕਿਸੇ ਨੂੰ ਜੇਲ੍ਹ 'ਚੋਂ ਛਡਾਉਣ ਨਹੀਂ ਗਏ ਸੀ ਜੋ ਮਨੁੱਖੀ ਅਧਿਕਾਰਾਂ ਦਾ ਕਹਾਣ ਉਸ ਵੇਲੇ ਦੀ ਕਾਂਗਰਸ ਦੀ ਹਕੂਮਤ ਬਿਆਨ ਸਿੰਘ ਦੀ ਵਜਾਰਤ ਮਾਮਾ ਦੇ ਪੁੱਤਾਂ ਨੂੰ ਚੁੱਕ ਕੇ ਲੈ ਜਾਣਾ ਫੇਕ ਇਨਕਾਊਂਟਰ ਕਰ ਦੇਣਾ ਧੀਆਂ ਦੇ ਨਾਲ ਕ੍ਰੂਕਰਮ ਹੋਣੇ ਰੇਪ ਬਲਤਕਾਰ ਕੀ ਕੁਝ ਨਹੀਂ ਹੋਣਾ ਔਰ ਜੋ ਸਰੀ ਅਕਾਲ ਤੱਕ ਸਾਬ ਤੇ ਟੈਂਕਾਂ ਤੋਪਾਂ ਗੋਲਿਆਂ ਨਾਲ ਹਮਲਾ ਕੀਤਾ ਸੀ ਇਹ ਬੰਦੀ ਸਿੰਘ ਉਸ ਰੋਸ ਵਜੋਂ ਸਰਕਾਰ ਦੇ ਉਲਟ ਹੋਏ ਸਨ ਪੰਜਾਬ ਦੀ ਆਵਾਜ਼ ਵਰਲਡ ਸਟੇਜ ਤੇ ਉਠਾਉਣਾ ਚਾਹੁੰਦੇ ਸਨ ਕਿ ਇੱਥੇ ਇਨਸਾਨਾਂ ਦੀ ਕਦਰ ਕੀਮਤ ਕੋਈ ਨਹੀਂ ਔਰ ਅੱਜ 29 ਸਾਲ ਪੂਰੇ ਹੋ ਗਏ ਆ ਕਿਸੇ ਨੂੰ 30 ਹੋ ਗਏ ਕਿਸੇ ਨੂੰ 32 ਹੋ ਗਏ ਮਗਰ ਉਹ ਲੜੇ ਕਾਦੇ ਲਈ ਆਪ ਦੇ ਪਰਿਵਾਰ ਲਈ ਉਹ ਲੜੇ ਤੇ ਪੰਜਾਬੀਆਂ ਲਈ ਲੜੇ ਮਨੁੱਖੀ ਅਧਿਕਾਰਾਂ ਲਈ ਲੜੇ ਅਫਸੋਸ ਦੀ ਗੱਲ ਇਹ ਆ ਕਿ ਨਾ ਤਾਂ ਉਹਨਾਂ ਨੂੰ ਬਣਦਾ ਸਤਕਾਰ ਮਿਲਦਾ ਤੇ ਨਾ ਉਹਨਾਂ ਨੂੰ ਅੱਜ ਅਸੀਂ ਪਰਿਵਾਰਾਂ ਨੂੰ ਸਹੀ ਤਰੀਕੇ ਨਾਲ ਅਸੀਂ ਸਤਕਾਰ ਦਿੰਨੇ ਇਸ ਲਈ ਮੇਰੀ ਸਭ ਤੋਂ ਪਹਿਲਾਂ ਤਾਂ ਅਪੀਲ ਬੇਨਤੀ ਇਹ ਆ ਕਿ ਭਾਈ ਬਲਵੰਤ ਸਿੰਘ ਰਾਜਵਾਨਾ ਸਾਹਿਬ ਸਰਦਾਰ ਗੁਰਦੀਪ ਸਿੰਘ ਖੜਾ ਸਾਹਿਬ ਹੋਰ ਵੀ ਜਿੰਨੇ ਬੰਦੀ ਸਿੰਘ ਨੇ ਭਾਈ ਇਹਨਾਂ ਦੇ ਪਰਿਵਾਰਾਂ ਦਾ ਜਿੰਨਾ ਸਤਕਾਰ ਕਰਦੇ ਹੋਗੇ ਨਾ ਉਨਾਂ ਘੱਟ ਹੈ ਕਿਉਂਕਿ ਇਹਨਾਂ ਨੇ ਵੱਡੀ ਮਿਨਿਸਟਰੀ ਤੋਂ ਉਹਦੀ ਰਿਹਾਈ ਤੇ ਘੁੱਗੀ ਨਹੀਂ ਮਾਰੀ ਤੇ ਜੇ ਭਗਵੰਤ ਮਾਨ ਨੇ ਵੀ ਉਹੀ ਕੰਮ ਕੀਤਾ ਤੇ ਦੇਸ਼ ਵੇਖਦਾ ਦੁਨੀਆ ਵੇਖਦੀ ਹੈ ਕਿ ਇੱਥੇ ਮਨੁੱਖੀ ਅਧਿਕਾਰਾਂ ਦਾ ਕੀ ਹਿਸਾਬ ਕਿਤਾਬ ਹੈ ਪੰਜਾਬ 'ਚ ਔਰ ਕੋਈ ਵੀ ਵਰਨਾਨਕ ਨਾਮ ਲੈਵਾ ਇਨਸਾਫ ਪਸੰਦ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਲਾ ਇਹ ਜਿਹੇ ਫੈਸਲੇ ਨੂੰ ਪੰਜਾਬ ਸਰਕਾਰ ਦੇ ਨੂੰ ਜਿਹਦੇ 'ਚ ਪਲਵੰਦ ਭਾਈ ਬਲਵੰਦ ਸਿੰਘ ਰਾਜੋਆਣਾ ਸਾਹਿਬ ਨੂੰ ਪਰੋਲ ਤੱਕ ਦੀ ਆਗਿਆ ਨਾ ਹੋਵੇ ਕਿਉਂਕਿ ਪੰਜਾਬ ਸਰਕਾਰ ਛੁੱਟੀ ਹੈ ਇਸ ਨੂੰ ਬਰਦਾਸ਼ਤ ਨਹੀਂ ਕਰੂਗੀ ਇਸ ਲਈ ਅੱਜ ਉਹਨਾਂ ਦੇ ਭਾਈ ਸਾਹਿਬ ਦੇ ਇਸ ਦੁਖਦਾਈ ਅਚਨਚੇਤ ਜਿਹੜੀ ਡੈਥ ਹੋਈ ਆ ਉਸ ਮੌਕੇ ਤੇ ਜਿਨ੍ਹਾਂ ਨੇ ਆਪ ਬਹੁਤ ਤਸ਼द्दਤ ਸਿਆਪ ਵੱਡੇ ਭਰਾਣੇ ਛੋਟੇ ਭਰਾ ਕਰਕੇ ਅੱਜ ਮੈਂ ਆਸ ਉਮੀਦ ਕਰੂੰਗਾ ਕਿ ਉਹਨਾਂ ਨੂੰ ਇੱਕ ਸੱਚੀ ਸੁੱੱਚੀ ਸ਼ਰਧਾਂਜਲੀ ਸਰਕਾਰ ਤੀ ਇਹ ਹੋਊਗੀ ਕਿ ਪੰਜਾਬ ਸਰਕਾਰ ਸੁਪਰੀਮ ਕੋਰਟ ਤੇ ਜਾ ਕੇ ਐਫੀਡੇਵਿਟ ਦੇਵੇ ਕਿ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਭਾਈ ਬਲਵੰਤ ਸਿੰਘ ਰਾਜੋਆਨਾ ਸਾਹਿਬ ਦੀ ਪਰੋਲ ਤੋਂ ਰਿਹਾਈ ਤੋਂ ਫੈਸਲਾ ਆਪ ਕੋਰਟ ਜਦੋਂ ਸਮਾਂ ਠੀਕ ਹੋਊਗਾ ਆਪੇ ਸੁਣਾ ਦੂਗੀ ਇਸ ਮਸਲੇ 'ਚ ਕਿ ਉਹਨਾਂ ਦੀ ਮਰਜ਼ੀ ਪਟੀਸ਼ਨ ਜਿਹੜੀ ਉਹਨਾਂ ਦੀ ਫੈਸਲਾ ਹੈ ਕਿ ਉਹਨਾਂ ਦੀ ਡੈੱਥ ਸੈਂਟੈਂਸ ਲਾਗੂ ਹੋਣੀ ਚਾਹੀਦੀ ਜਾਂ ਨਹੀਂ ਲਾਗੂ ਹੋਣੀ ਜਿਹਦੀ ਡਿਲੇ ਕਰਕੇ ਇਹ ਆਨਰੇਬਲ ਕੋਰਟ ਇਸ ਤੇ ਫੈਸਲਾ ਕਰਨਗੇ ਮੈਨੂੰ ਪੂਰੀ ਆਸ ਹੈ ਕਿ ਜਸਟਿਸ ਗਵਾਈ ਸਾਹਿਬ ਇਹ ਚ ਇਨਸਾਫ ਕਰਨ ਧੰਨਵਾਦ